ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਕ ਬੜੀ ਸੋਹਣੀ ਝੀਲ ਤੇ ਸਾਰਾ ਦਿਖਾਉਂਦੇ ਹਾਂ ਸਿਸਟਮ ਕੀ ਹਿਸਾਬ ਕਿਤਾਬ ਆ, ਕਿਵੇਂ ਗੋਰੇ ਇੱਥੇ ਆਉਂਦੇ ਨੇ ਘੁੰਮਣ ਤੇ ਭੈਣ ਪੂਰਾ ਵਧੀਆ ਮਾਹੌਲ ਆ। ਹੁਣ ਹੋ ਗਈਆਂ ਗਰਮੀਆਂ ਸ਼ੁਰੂ ਤੇ ਹੁਣ ਇੱਥੇ ਰੌਣਕਾਂ ਲੱਗਿਆ ਕਰਨਗੀਆਂ। ਵੈਸੇ ਤਾਂ ਹਰ ਰੋਜ਼ ਹੀ ਇੱਥੇ ਮਾੜਾ ਮੋਟਾ ਇਕੱਠ ਰਿਹਾ ਕਰੂਗਾ, ਪਰ ਸ਼ਨੀਵਾਰ ਤੇ ਐਤਵਾਰ ਨੂੰ ਇੱਥੇ ਪੂਰਾ ਇਕੱਠ ਹੋਇਆ ਕਰੂਗਾ। ਦੇਖੀ ਚੱਲਿਓ, ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਪਹਿਲਾਂ ਤਾਂ ਦਿਖਾਉਂਦੇ ਹਾਂ ਤੁਹਾਨੂੰ ਸ਼ੁਰੂ ਦੇ ਵਿੱਚ ਕਿੱਥੇ ਕਿੱਥੇ ਕਿਵੇਂ ਗੱਡੀਆਂ ਖੜਾਉਂਦੇ ਨੇ ਲਿਆ ਕੇ ਇੱਥੇ, ਤੇ ਫੇਰ ਗਾਹਾਂ ਜਿਹੜਾ ਹਿਸਾਬ ਕਿਤਾਬ ਉਹ ਵੀ ਦਿਖਾਵਾਂਗੇ ਸਾਰਾ। ਵਧੀਆ ਸੋਹਣਾ ਮਾਹੌਲ ਆ ਪੂਰਾ। ਗੱਡੀ ਦੀ ਸਪੀਡ ਇੱਥੇ ਹੌਲੀ ਰੱਖਣੀ ਪੈਂਦੀ ਆ। ਹਾਂ ਦੇਖੋ ਤੁਸੀਂ ਐਨ ਵਿੱਚ ਹੀ ਕਿਸੇ ਦਾ ਘਰ ਵੀ ਪਾਇਆ ਹੋਇਆ ਜਾਂ ਕੋਈ ਬਿਜ਼ਨਸ ਹੋਣਾ, ਛੋਟਾ ਮੋਟਾ ਘਰ ਨਹੀਂ ਹੋਣਾ। ਤੇ ਆਹ ਜਿਹੜੇ ਕੂੜੇ ਵਾਲੇ ਸਿ- ਰੱਖੇ ਹੋਏ ਨੇ, ਇਹ ਵੀ ਕੋਈ ਬਿਜ਼ਨਸ ਕਰਿਆ ਵਾ ਸੀ ਕਿਸੇ ਦਾ, ਕੋਈ ਛੋਟਾ ਮੋਟਾ ਹੋਟਲ ਹੋਣਾ ਕੋਈ। ਤੇ ਆਹ ਰੈਂਪ ਜੇ ਬਣੇ ਹੋਏ ਨੇ, ਇੱਥੇ ਆਪਦੀਆਂ ਗੱਡੀਆਂ ਖੜਾਉਂਦੇ ਨੇ ਤੇ ਨਾਲ ਜਗ੍ਹਾ ਦਿੱਤੀ ਹੁੰਦੀ ਆ ਥੋੜ੍ਹੀ ਜਿਹੀ, ਵਿੱਚੇ ਬਿਜਲੀ ਦਾ ਪ੍ਰਬੰਧ ਹੁੰਦਾ। ਜਿਹੜੇ ਆਪਦੇ ਟ੍ਰੇਲਰ ਲੈ ਕੇ ਆਉਂਦੇ ਨੇ, ਟ੍ਰੇਲਰ ਨੂੰ ਫਿਰ ਲਾਈਟ ਦੀ ਲੋੜ ਪੈਂਦੀ ਆ। ਬਾਕੀ ਪਾਣੀ ਦਾ ਪ੍ਰਬੰਧ ਹੁੰਦਾ, ਪਾਣੀ ਚਾੜ੍ਹਨਾ ਉਹ 'ਚ ਤੇ ਉਹ 'ਚੋਂ ਜਿਹੜਾ ਸਮਾਨ ਕੱਢਣਾ ਹੁੰਦਾ, ਜਾਣੀ ਕਿ ਜਿਹੜਾ ਕੋਈ ਪਾਣੀ ਉਹਦੇ 'ਚ ਗੰਦਾ ਜਮ੍ਹਾਂ ਹੋ ਜਾਂਦਾ, ਉਹਨੂੰ ਫਿਰ ਇੱਥੇ ਕੱਢਣ ਵਾਸਤੇ ਪ੍ਰਬੰਧ ਆ। ਵਿੱਚੇ ਉਹ ਸਾਹਮਣੇ ਲੋਕਾਂ ਦੇ ਘਰ ਵੀ ਪਾਏ ਹੋਏ ਨੇ। ਇਹ ਜਾਣੀ ਸਭ ਤੋਂ ਮਹਿੰਗੀ ਪ੍ਰਾਪਰਟੀ ਆ ਜਿਹੜੀ, ਇਹ ਮਹਿੰਗੇ ਘਰ ਨੇ ਇੱਥੇ ਜਿਹੜੇ ਝੀਲ ਦੇ ਕਿਨਾਰੇ ਨੇ। ਹੁਣ ਬਸ ਇਹਦੀ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦੇਣਗੇ ਤੇ ਫਿਰ ਬਣ ਜੂ ਐ ਸੋਹਣੀ ਗੱਲਬਾਤ। ਵਿੱਚ ਹੀ ਟੇਬਲ ਲਾਏ ਵੇ ਨੇ ਬੈਠਣ ਵਾਸਤੇ।
ਐਂ ਜਾਣੀ ਕੁਦਰਤ ਨੂੰ ਪੂਰਾ ਪਿਆਰ ਕਰਦੇ ਆ ਗੋਰੇ। ਵਿੱਚ ਤਾਂ ਘਰ ਜਮਾਂ ਐਨ ਲੁਕੇ ਪਏ ਹੁੰਦੇ ਨੇ ਦਰੱਖਤਾਂ ਦੇ ਵਿੱਚ, ਉੱਥੇ ਵੀ ਰਹਿੰਦੇ ਨੇ। ਕਈ ਵਾਰੀ ਐਂ ਲੱਗਦਾ ਵੀ ਇਸ ਜੰਗਲ ਜਿਹੇ 'ਚ ਤਾਂ ਕੋਈ ਘਰ ਨਹੀਂ ਹੋਣਾ, ਉੱਥੇ ਵੀ ਘਰ ਹੁੰਦੇ ਆ। ਇੱਦੂ ਅੱਗੇ ਆਊਗੀ ਜਿਹੜੀ ਅਸਲੀ ਝੀਲ ਆ ਉਹ। ਜਿਵੇਂ ਆਪਣੇ ਤਾਂ ਪੰਜਾਬ ਦੇ ਵਿੱਚ ਇੱਕੋ ਹੀ ਆ ਜਿਹਨੂੰ ਸੁਖਨਾ ਝੀਲ ਕਹਿੰਦੇ ਆ, ਉਹ ਵੀ ਚੰਡੀਗੜ੍ਹ 'ਚ ਆ, ਸਾਂਝੀ ਆ ਉਹ ਤਾਂ ਹਰਿਆਣੇ ਨਾਲ, ਪਰ ਇੱਥੇ ਬਹੁਤ ਨੇ। ਬਸ ਜਿਵੇਂ ਕੋਈ ਉੱਚਾ ਨੀਵਾਂ ਥਾਂ ਸੀ ਉਵੇਂ ਹੀ ਬਸ ਸਾਂਭ ਲਿਆ, ਕੋਈ ਉਹ ਨਹੀਂ ਕੀਤਾ, ਉਹਦੇ ਨਾਲ ਛੇੜਛਾੜ ਨਹੀਂ ਕੀਤੀ। ਜੇ ਫਸਲਾਂ ਨੂੰ ਪਾਣੀ ਲਾਉਣ ਦਾ ਪ੍ਰਬੰਧ ਵੀ ਕੀਤਾ ਹੋਇਆ, ਉਹ ਵੀ ਜਾਂ ਤਾਂ ਸਪਿੰਕਲਰ ਸਿਸਟਮ ਆ ਜਾਂ ਫਿਰ ਦੂਜਾ ਡ ਡਰਿਪ ਇਰੀਗੇਸ਼ਨ ਕਹਿੰਦੇ ਆ ਜਿਹਨੂੰ, ਤੁਪਕਾ ਪ੍ਰਣਾਲੀ, ਜਾਂ ਫਿਰ ਬਸ ਕੁਦਰਤ ਦੇ ਸਹਾਰੇ ਹੀ ਆ। ਉਹ ਸਾਹਮਣੇ ਆ ਜਿਹੜਾ ਹਰੇ ਜਿਹੇ ਰੰਗ ਦਾ ਅਤੇ ਚਿੱਟਾ ਜਿਹਾ ਢੱਕਣ ਸੀ, ਇਹਨਾਂ ਦੇ ਇਹ ਬਣਾਏ ਵੇ ਨੇ ਟੋਇਲਟ ਬਣਾਏ ਵੇ ਨੇ। ਇਹ ਹਰੇਕ ਥਾਂ 'ਤੇ ਰੱਖੇ ਵੇ ਹੁੰਦੇ ਆ ਵੀ ਕੋਈ ਗੰਦ ਨਾ ਪਾਵੇ, ਜਿਹਨੇ ਵਰਤਣਾ ਉਹ ਵਰਤੇ। ਆਹ ਆ ਗਈ ਜੀ ਝੀਲ ਹੁਣ। ਬਹੁਤ ਗੋਰੇ ਇੱਥੇ ਫਿਸ਼ਿੰਗ ਕਰਦੇ ਨੇ, ਯਾਨੀ ਕਿ ਮੱਛੀਆਂ ਫੜਦੇ ਨੇ, ਉਹ ਜਿਹੜੀ ਰਾਡ ਜਿਹੀ ਹੁੰਦੀ ਆ ਉਹਦੇ ਨਾਲ, ਅਤੇ ਬਹੁਤੇ ਫੜ ਕੇ ਦੁਬਾਰੇ ਛੱਡ ਦਿੰਦੇ ਨੇ, ਯਾਨੀ ਕਿ ਨਾਲ ਲਿਜਾਣ ਵਾਲੇ ਬਹੁਤ ਘੱਟ ਹੁੰਦੇ ਆ ਜਿਹੜੇ ਫੜ ਕੇ ਖਾਂਦੇ ਨੇ ਉਹਨਾਂ ਨੂੰ ਮਤਲਬ। ਪਰ ਊਂ ਜਾਣੀ ਇੱਕ ਸ਼ੌਂਕ ਹੀ ਮੰਨਦੇ ਨੇ ਇਹ, ਇਹਨੂੰ ਗੇਮ ਵੀ ਕਹਿੰਦੇ ਨੇ, ਇਹ ਗੇਮ ਆ ਇਹ ਇੱਕ। ਹਾਂ ਦੇਖੋ ਝੀਲ, ਹੂੰ ਐਨ ਵਧੀਆ ਸੋਹਣਾ ਨਜ਼ਾਰਾ, ਪੰਛੀ ਫਿਰਦੇ ਨੇ ਸਾਹਮਣੇ। ਆਹ ਸਾਹਮਣੇ ਜਿਹੜੇ ਘਰ ਪਾਏ ਹੋਏ ਨੇ ਉਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਕਿਰਾਏ 'ਤੇ ਮਿਲ ਜਾਂਦੇ ਆ ਅਤੇ ਬਸ ਇਹਦੇ 'ਚ ਅਗਲਾ ਚੌਵੀ ਘੰਟਿਆਂ ਵਾਸਤੇ ਲੈ ਲਓ ਕਿਰਾਏ 'ਤੇ, ਦੋ ਸੌ ਡਾਲਰ ਇਹਦਾ ਕਿਰਾਇਆ ਹੁੰਦਾ ਲਗਭਗ। ਭਾਵੇਂ ਇਹਨੂੰ ਦੋ ਦਿਨਾਂ ਵਾਸਤੇ ਕਿਰਾਏ 'ਤੇ ਲੈ ਲਓ, ਉਹ ਆਪਣੀ ਤੁਹਾਡੀ ਮਰਜ਼ੀ ਆ। ਜਮਾਂ ਝੀਲ ਦੇ ਕਿਨਾਰੇ ਆ, ਏ ਸੀ ਲੱਗਿਆ ਹੋਇਆ, ਸਾਰਾ ਪ੍ਰਬੰਧ ਐਨ ਪੂਰਾ। ਇਹ ਸਭ ਸਰਕਾਰ ਵੱਲੋਂ ਬਣਾਇਆ ਹੋਇਆ ਇੱਕ ਪ੍ਰਬੰਧ ਆ, ਜਾਣੀ ਕਿ ਕਮਾਈ ਵੀ ਹੁੰਦੀ ਆ ਸਰਕਾਰ ਨੂੰ ਵਧੀਆ ਅਤੇ ਲੋਕ ਇੰਜੋਏ ਕਰਨ ਆਉਂਦੇ ਆ। ਦੇਖੋ ਤੁਸੀਂ ਝੀਲ। ਅੱਜ ਬੱਦਲਵਾਈ ਕਰਕੇ ਜਿਹੜਾ ਪਾਣੀ ਦਾ ਰੰਗ ਥੋੜ੍ਹਾ ਜਿਹਾ ਖਰਾਬ ਲੱਗਦਾ, ਕਿਉਂ ਪਾਣੀ ਦਾ ਆਪਦਾ ਰੰਗ ਨਹੀਂ ਹੁੰਦਾ ਕੋਈ। ਜਦੋਂ ਬੱਦਲ ਨਹੀਂ ਹੁੰਦਾ ਨਾ, ਉਦੋਂ ਪਾ ਅਸਮਾਨ ਜਮਾਂ ਐਂ ਨੀਲਾ ਹੁੰਦਾ ਅਤੇ ਫਿਰ ਉਦੋਂ ਪਾਣੀ ਦਾ ਰੰਗ ਵੀ ਜਮਾਂ ਐਂ ਨੀਲਾ ਲੱਗਦਾ। ਇਹੋ ਜਿਹਾ ਮਾਹੌਲ ਆ ਭਾਈ ਅਮਰੀਕਾ ਦਾ। ਇੱਥੋਂ ਕੈਨੇਡਾ ਲਗਭਗ ਤਿੰਨ ਕੁ ਘੰਟਿਆਂ ਦੀ ਬਾਟ ਆ, ਤਿੰਨ ਕੁ ਸੌ ਕਿਲੋਮੀਟਰ ਕਹਿ ਸਕਦੇ ਹਾਂ। ਇੱਥੇ ਗੱਡੀ ਸੌ ਕਿਲੋਮੀਟਰ ਕੱਢ ਜਾਂਦੀ ਹੈ ਇੱਕ ਘੰਟੇ 'ਚ ਆਰਾਮ ਨਾਲ, ਕਿਉਂ ਸੜਕਾਂ ਵਧੀਆ ਨੇ ਅਤੇ ਭੱਜੀ ਜਾਂਦੀ ਗੱਡੀ ਨੂੰ ਕੀ ਲੱਗਦਾ। ਲਾਵਾਂਗੇ ਕੈਨੇਡਾ ਦਾ ਵੀ ਗੇੜਾ, ਦਿਖਾਵਾਂਗੇ ਤੁਹਾਨੂੰ ਬਾਰਡਰ ਅਤੇ ਕਿਹੋ ਜਿਹਾ ਹਿਸਾਬ ਕਿਤਾਬ ਆ। ਹੁਣ ਤਾਂ ਸਖਤੀ ਉੱਥੇ ਵੀ ਬਹੁਤ ਜ਼ਿਆਦਾ ਕੀਤੀ ਹੋਈ ਆ, ਪਰ ਕੋਈ ਤਾਰ ਨਹੀਂ ਹੈਗੀ, ਕੁਛ ਹੋਰ ਨਹੀਂ। ਉਹ ਦੇਖੋ ਪੰਛੀ ਫਿਰਦੇ ਨੇ ਵਿੱਚ ਐਨ। ਠੀਕ ਆ ਜੀ, ਕਰ ਦਿਆ ਕਰੋ ਲਾਈਕ ਸ਼ੇਅਰ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।